ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਗੱਲ ਕਰ ਲਈਏ ਦੋਸਤੋ, ਆਹ ਰੋਡ ਜਿਹੜਾ ਮਾਨਸਾ ਨੂੰ ਜਾ ਰਿਹਾ ਹੈ, ਇਧਰਲੇ ਪਾਸੇ ਰੋਡ ਦੀ ਗੱਲ ਕਰ ਲਈਏ ਮੌੜਾ ਨੂੰ ਜਾ ਰਿਹਾਗਾ। ਦਿਨ ਬੀਤੇ ਦੀ ਗੱਲ ਕਰ ਲਈਏ, ਤੜਕੇ ਸਵੇਰੇ ਚਾਰ ਵਜੇ ਦੀ ਗੱਲ ਕਰ ਲਈਏ, ਤੜਕੇ ਸਵੇਰੇ ਚਾਰ ਵਜੇ ਸਵਿਫਟ ਗੱਡੀ ਵਿੱਚ ਆ ਕੇ ਵੱਜਦੀ ਹੈ, ਕਿਉਂਕਿ ਜਿਹੜਾ ਇੱਥੇ ਟੂਲ ਪਲਾਜ਼ਾ ਬਣਿਆ ਹੋਇਆਗਾ, ਟੂਲ ਪਲਾਜ਼ਾ ਜਿਹੜਾ ਕਾਫੀ ਟਾਈਮ ਤੋਂ ਜਿਹੜਾ ਇਹ ਖੰਡਰ ਹੋ ਗਿਆ ਜਾਂ ਇਹ ਕਿਸਾਨਾਂ ਵੱਲੋਂ ਭੰਨਿਆ ਤੋੜ ਤੋੜਿਆ ਗਿਆ ਸੀਗਾ ਜਾਂ ਭੰਨਿਆ ਗਿਆ ਸੀ, ਇਹ ਸਾਰਾ ਖੰਡਰ ਕਰਾਇਆ ਪਿਆ, ਤੁਸੀਂ ਵੇਖ ਸਕਦੇ ਹੋ। ਇਹ ਹੁਣ ਜਿਹੜਾ ਰੋਡ ਹੈਗਾ, ਤੁਸੀਂ ਇਹ ਵੇਖ ਸਕਦੇ ਹੋ, ਇੱਥੇ ਹੁਣ ਐਕਸੀਡੈਂਟ ਨਜਾਇਜ਼ ਹੁੰਦੇ ਨੇ। ਗੱਲ ਕਰ ਲਈਏ ਡੇਲੀ ਡੇਲੀ ਇੱਕ ਇੱਕ ਐਕਸੀਡੈਂਟ ਤਾਂ ਲਾਜ਼ਮੀ ਇੱਥੇ ਮਿਲੂਗਾ ਹੀ ਮਿਲੂਗਾ, ਕਿਉਂਕਿ ਜਿਹੜਾ ਇਹ ਟੂਲ ਪਲਾਜ਼ੇ ਦੀ ਗੱਲ ਕਰ ਲਈਏ, ਟੂਲ ਪਲਾਜ਼ਾ ਜਮਾ ਖਤਮ ਹੋਇਆ ਪਿਆ, ਖਤਮ ਜਮਾ ਖਤਮ ਹੋਇਆ ਪਿਆ, ਤੁਸੀਂ ਵੇਖ ਸਕਦੇ ਹੋ। ਇੱਥੇ ਨਾਲ ਪੁਲਿਸ ਚੌਂਕੀ ਵੀ ਆ, ਗੱਲ ਕਰ ਲਈਏ ਵੱਡੀ ਗੱਲ ਆ ਵੀ ਪੁਲਿਸ ਚੌਂਕੀ ਵੀ ਆ, ਤੇ ਪਰ ਪੁਲਿਸ ਵਾਲਿਆਂ ਨੇ ਦੱਸਿਆ, ਮੁਲਾਜ਼ਮਾਂ ਨੇ ਦੱਸਿਆ, ਕਹਿੰਦੇ ਵੀ ਤੜਕੇ ਚਾਰ ਵਜੇ ਜਿਹੜਾ ਐਕਸੀਡੈਂਟ ਹੋਇਆ। ਤੇ ਬਾਕੀ ਗੱਲ ਕਰ ਲਈਏ ਜਿਹੜਾ ਇੱਥੇ ਆ ਜਿਹੜਾ ਤੁਸੀਂ ਟੂਲ ਪਲਾਜ਼ਾ ਦੇਖ ਰਹੇ ਹੋਗੇ, ਮਾਨਸਾ ਰੋਡ ਤੇ ਮੌੜ ਰੋਡ, ਤੁਸੀਂ ਇਹ ਦੇਖ ਸਕਦੇ ਹੋ, ਜਿਹੜਾ ਤੁਸੀਂ ਮੇਨ ਤੁਸੀਂ ਦੇਖ ਸਕਦੇ ਹੋ ਟੂਲ ਪਲਾਜ਼ਾ ਤੇ ਖੰਡਰ ਹੋਇਆ ਪਿਆ, ਸੋ ਤੁਸੀਂ ਦੇਖ ਸਕਦੇ ਹੋ ਇਹ ਤੋੜਿਆ ਗਿਆ ਸੀਗਾ ਕਿਸਾਨਾਂ ਵੱਲੋਂ। ਤੇ ਗੱਲ ਕਰ ਲਈਏ, ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਇੱਥੇ ਜਿਹੜਾ ਟੂਲ ਪਲਾਜ਼ਾ ਬਣਿਆ ਹੋਇਆ ਇਹ ਹੁਣ ਲੋਕਾਂ ਦੀ ਮੌਤ ਦਾ ਕਾਰਨ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਵੱਡੀਆਂ ਤਸਵੀਰਾਂ ਇਹ ਬੋਲਦਾ ਪੰਜਾਬ ਦੇ ਉੱਪਰ ਸਾਂਝੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਆਹ ਟੂਲ ਪਲਾਜ਼ੇ ਤੁਸੀਂ ਨਿਗਾਹ ਮਾਰ ਸਕਦੇ ਹੋ, ਇਹ ਟੂਲ ਪਲਾਜ਼ਾ ਹੁਣ ਲੋਕਾਂ ਦਾ ਮੌਤ ਦਾ ਕਾਰਨ ਬਣਿਆ ਹੋਇਆ, ਇਹ ਸਭ ਤੋਂ ਵੱਡੇ ਸਵਾਲ ਨੇ। ਗੱਲ ਕਰ ਲਈਏ ਮਾਨਸਾ ਰੋਡ ਤੇ ਮੌੜ ਰੋਡ, ਤੁਸੀਂ ਦੇਖ ਸਕਦੇ ਹੋ।